ਅਸੀਂ ਜੀ ਇਸ ਵੇਲੇ ਦਰਬਾਰ ਸਾਹਿਬ ਕੰਪਲੈਕਸ ਦੇ ਬਿਲਕੁਲ ਬਾਹਰ ਖੜੇ ਹਾਂ। ਉਹਦੇ ਆ ਜਿਹੜੀ ਕੰਪਲੈਕਸ ਦੇ ਅੰਦਰ ਜਿਹੜੀ ਡਿਊਟੀ ਜਾਂਦੀ ਹੈ, ਉਸ ਦੇ ਨਾਲ ਹੀ ਇੱਥੇ ਤੇਜਾ ਸਿੰਘ ਸਮੁੰਦਰੀ ਹਾਲ ਹੈ ਤੇ ਇੱਥੇ ਅੱਜ ਬਜਟ ਇਜਲਾਸ ਸ਼੍ਰੋਮਣੀ ਕਮੇਟੀ ਦਾ ਪਾਸ ਹੋ ਰਿਹਾ ਹੈ। ਤਾਂ ਤੁਸੀਂ ਦੇਖੋ ਕਿ ਇੱਥੇ ਰੋਕਣ ਵਾਸਤੇ ਵਿਰੋਧ ਜੋ ਦੂਜਾ ਧੜਾ ਹੈਗਾ ਬਾਬਾ ਹਰਨਾਮ ਸਿੰਘ, ਉਹਨਾਂ ਨੇ ਰੋਸ ਮਾਰਚ ਦਾ ਐਲਾਨ ਕੀਤਾ ਹੋਇਆ, ਉਸ ਨੂੰ ਰੋਕਣ ਵਾਸਤੇ ਆ ਸਾਰੀ ਟਾਸਕ ਫੋਰਸ ਇੱਥੇ ਲਗਾਈ ਗਈ ਹੈ। ਇਹ ਪੁਲਿਸ ਦੇ ਜਵਾਨ ਵੀ ਨੇ, ਸ਼੍ਰੋਮਣੀ ਕਮੇਟੀ ਜਿਹੜੀ ਟਾਸਕ ਫੋਰਸ ਹੈ ਉਹ ਵੀ ਹੈ, ਤੇ ਉਸ ਵਿਰੋਧ ਨੂੰ ਰੋਕਣ ਵਾਸਤੇ ਅੱਜ ਇੱਥੇ ਵਿਰੋਧ ਹੋਣ ਦਾ ਖਦਸ਼ਾ ਹੈ, ਤਾਂ ਉਹ ਜਿਹੜਾ ਰੋਸ ਮਾਰਚ ਹੈ ਉੱਥੋਂ ਆ ਰਿਹਾ। ਤਾਂ ਆਹ ਟਾਸਕ ਫੋਰਸ ਤੁਸੀਂ ਸਾਰੀ ਦੇਖ ਸਕਦੇ ਹੋ ਕਿ ਕਿਸ ਢੰਗ ਦੇ ਨਾਲ ਇੱਥੇ ਲਗਾਈ ਗਈ ਹੈ। ਬਹੁਤ ਵੱਡੇ ਪੱਧਰ ਤੇ ਇੱਥੇ ਜਮਾਵੜਾ ਕੀਤਾ ਗਿਆ ਹੈਗਾ, ਜਿਹੜੀ ਸ਼੍ਰੋਮਣੀ ਕਮੇਟੀ ਦੀ ਟਾਸਕ ਫੋਰਸ ਹੈ। ਹਾਲਾਂਕਿ ਉਧਰੋਂ ਰੋਸ ਮਾਰਚ ਆ ਰਿਹਾ, ਆਪਾਂ ਉਹ ਰੋਸ ਮਾਰਚ ਵੀ ਦੇਖਦੇ ਹਾਂ ਕਿ ਉਹ ਰੋਸ ਮਾਰਚ ਕਿੱਥੇ ਪਹੁੰਚ ਰਿਹਾ ਜਾਂ ਉਹ ਕੀ ਕੀ ਉਹਨਾਂ ਦੀ ਨਕਲੋ ਹਰਕਤ ਹੈ। ਇੱਥੇ ਅਸੀਂ ਇਸ ਵੇਲੇ ਜਲਿਆਂ ਵਾਲੇ ਬਾਗ ਦੇ ਬਿਲਕੁਲ ਬਾਹਰ ਆ ਤੇ ਆਹ ਰੋਸ ਮਾਰਚ ਜਿਹੜਾ ਹੈਗਾ ਉਹ ਉਹਨਾਂ ਦਾ ਆ ਰਿਹਾ ਹੈਗਾ, ਜਿਹੜਾ ਕਿ ਹਰਨਾਮ ਸਿੰਘ ਧੁੰਮੇ ਉਹਨਾਂ ਦੇ ਵੱਲੋਂ ਇੱਥੇ ਰੋਸ ਰੱਖਿਆ ਹੋਇਆ ਇਸ ਇਜਲਾਸ ਦੇ ਖਿਲਾਫ। ਉਹਨਾਂ ਦੀ ਮੰਗ ਹੈ ਕਿ ਇਹ ਬਦਲਣੇ ਚਾਹੀਦੇ ਆ ਜਥੇਦਾਰ ਸਾਹਿਬ। ਤਾਂ ਤੁਸੀਂ ਦੇਖ ਸਕਦੇ ਹੋ ਇਹ ਸਾਰਾ ਜਾਹੋ ਜਲਾਲ ਇੱਥੇ ਆ ਰਹੇ ਆ ਲੋਕ ਇਸ ਰੋਸ ਮਾਰਚ ਦੇ ਵਿੱਚ। ਤੇ ਇਹ ਭਾਈ ਨੂੰ ਪੁੱਛਦੇ ਆ, ਭਾਈ ਕੀ ਮੰਗ ਹੈ ਜੀ ਤੁਹਾਡੀ?
ਹਾਂਜੀ, ਮੰਗ ਸਾਡੀ ਇਹ
ਕੀ ਮੰਗ ਹੈ, ਕਾਹਦੇ ਲਈ ਰੋਸ ਮਾਰਚ? ਹਾਂਜੀ ਹਾਂਜੀ,
ਸਾਡੀ ਮੰਗ ਹੈ ਕਿ ਜਿਹੜੇ ਸਿੰਘ ਸਾਹਿਬ ਫੇਰ ਲਾਏ ਜਾਣ,
ਬਹਾਲ ਕੀਤੇ ਜਾਣ
ਅੱਛਾ,
ਬਹਾਲ ਕੀਤੇ ਜਾਣ।
ਦੁਬਾਰਾ, ਬਹਾਲ ਕੀਤੇ ਜਿਹੜੇ ਇਹਨਾਂ ਨੇ ਨਜਾਇਜ਼ ਢੰਗਾਂ ਨਾਲ ਮੁਅੱਤਲ ਕੀਤੇ, ਉਹ ਬਹਾਲ ਕੀਤੇ ਜਾਣ ਦੁਬਾਰਾ।
ਬਹਾਲ ਕੀਤੇ ਜਾਣ। ਨਹੀਂ, ਉਹ ਕਹਿੰਦੇ ਵੀ ਦਿੱਲੀ ਦਾ ਹੁਕਮ ਵਜਾ ਰਹੇ ਹੋ ਤੁਸੀਂ, ਦਿੱਲੀ ਦਾ ਹੁਕਮ।
ਦਿੱਲੀ ਦਾ ਹੁਕਮ ਨਹੀਂ ਹੈ, ਇਹ ਸੰਗਤ ਦਾ ਹੁਕਮ ਆ।
ਹੈਂ,
ਸੰਗਤ ਦਾ ਹੁਕਮ ਹੈ, ਸੰਗਤ ਕਹਿ ਰਹੀ ਹੈ ਕਿ ਉਹਨਾਂ ਨੂੰ ਦੁਬਾਰਾ ਬਹਾਲ ਹੋਣਾ ਚਾਹੀਦਾ, ਬਹਾਲ ਕਰਨਗੇ, ਕਹਿੰਦੇ ਬਹਾਲ ਹੋਣੇ ਚਾਹੀਦੇ ਆ।
ਅੱਛਾ, ਸੋ ਇਹ ਕਹਿ ਰਹੇ ਆ ਕਿ ਬਹਾਲ ਹੋਣੇ ਚਾਹੀਦੇ ਆ। ਤੋ ਆਹ ਤੁਸੀਂ ਦੇਖ ਸਕਦੇ ਹੋ ਇੱਥੇ ਜਿਹੜਾ ਹੈਗਾ ਉਹ,
ਵਾਹਿਗੁਰੂ ਸਤਿਨਾਮ ਵਾਹਿਗੁਰੂ।
ਸੋ ਇਹ ਆਹ ਸਾਰਾ ਇੱਥੇ।
ਫੜ ਕੇ।
ਉਸ ਪਾਸੇ
ਹਾਂ, ਇੱਥੇ ਜੀ ਰੋਸ ਪ੍ਰਦਰਸ਼ਨ ਜਿਹੜਾ ਹੈਗਾ ਆ ਉਹ ਕੀਤਾ ਜਾ ਰਿਹਾ, ਜੋ ਅਕਾਲ ਤਖਤ ਸਾਹਿਬ ਦੇ jathedar ਸਾਹਿਬਾਨ ਨੂੰ ਹਟਾਇਆ ਗਿਆ ਸੀ। ਉਸ ਤੋਂ ਬਾਅਦ ਇਹ ਬਾਬਾ ਹਰਨਾਮ ਸਿੰਘ ਧੂੰਮਾਂ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੇ ਕਿ ਕਾਲਕਾ ਸਾਹਿਬ ਨੇ, ਉਹਨਾਂ ਸਾਰਿਆਂ ਜਿਹੜੀਆਂ ਅਪੋਜ਼ ਕਰ ਰਹੀਆਂ ਨੇ ਇਸ ਸਾਰੇ ਨੂੰ, ਇਹ ਰੋਸ ਪ੍ਰਦਰਸ਼ਨ ਦੀ ਕਾਲ ਦਿੱਤੀ ਗਈ ਸੀ ਹਰਨਾਮ ਸਿੰਘ ਧੂੰਮਾਂ ਦੇ ਵੱਲੋਂ। ਤਾਂ ਆਹ ਤੁਸੀਂ ਸਾਰੀ ਸੰਗਤ ਉਹਨਾਂ ਨੇ ਬੁਲਾਈ ਹੋਈ ਹੈ ਤੇ ਇਹ ਸੰਗਤ ਜਿਹੜੀ ਹੈ ਇਹ ਪੂਰੇ ਪੰਜਾਬ ਤੋਂ ਜਾਂ ਹੋਰ ਪਾਸਿਆਂ ਤੋਂ, ਖਾਸ ਤੌਰ ਤੇ ਦਮਦਮੀ ਟਕਸਾਲ ਨਾਲ ਜੁੜਿਆ ਹੋਇਆ ਜਿਹੜਾ ਜਥਾ ਹੈਗਾ, ਉਤੋਂ ਸੰਗਤ ਆਈ ਹੈ ਕਾਫੀ। ਤਾਂ ਇਹ ਅੰਦਰਲੇ ਪਾਸੇ ਇੱਥੇ ਤੇਜਾ ਸਿੰਘ ਸਮੁੰਦਰੀ ਹਾਲ ਹੈ, ਜਿੱਥੇ ਕਿ ਸ਼੍ਰੋਮਣੀ ਕਮੇਟੀ ਦਾ ਮੁੱਖ ਦਫ਼ਤਰ ਹੈ, ਉਹ ਉੱਥੇ ਇਜਲਾਸ ਚੱਲ ਰਿਹਾ। ਤਾਂ ਇਹਨਾਂ ਦੇ ਵੱਲੋਂ ਇੱਥੇ ਬਾਹਰ ਇੱਕ ਰੋਸ, ਸਿੰਬੋਲਿਕ ਰੋਸ ਪ੍ਰੋਟੈਸਟ ਜਿਹੜਾ ਕੀਤਾ ਜਾ ਰਿਹਾ ਹੈਗਾ। ਤੋ ਇਹ ਜੋ ਕਾਲ ਦਿੱਤੀ ਗਈ ਸੀ ਹਰਨਾਮ ਸਿੰਘ ਧੂੰਮਾਂ ਦੇ ਵੱਲੋਂ, ਇਹਨਾਂ ਦੀ ਮੂਲ ਮੰਗ ਇਹ ਹੈ ਕਿ ਜਿਹੜੇ ਜਥੇਦਾਰ ਸਾਹਿਬਾਨ ਨੂੰ ਬਰਖਾਸਤ ਕੀਤਾ ਗਿਆ ਸੀ, ਉਹਨਾਂ ਜਥੇਦਾਰ ਸਾਹਿਬਾਨ ਨੂੰ ਦੁਬਾਰਾ ਤੋਂ ਜਿਹੜਾ ਹੈਗਾ ਬਹਾਲ ਕੀਤਾ ਜਾਵੇ। ਤੋ ਇਹ ਇਹਨਾਂ ਦੀ ਮੂਲ ਮੰਗ ਹੈ ਤੇ ਜਿਸ ਕਰਕੇ ਇਹ ਲੱਗੇ ਹੋਏ ਨੇ। ਅੱਜ ਬਜਟ ਇਜਲਾਸ ਹੈ ਸ਼੍ਰੋਮਣੀ ਕਮੇਟੀ ਦਾ, ਜਿਹੜਾ ਕਿ ਇੰਟਰਮ ਕਮੇਟੀ ਦੇ ਵੱਲੋਂ ਫੈਸਲਾ ਲਿਆ ਗਿਆ ਸੀ, ਉਹ ਅੱਜ ਮਤੇ ਦੇ ਰੂਪ ਦੇ ਵਿੱਚ ਅੱਜ ਪਾਸ ਵੀ ਕੀਤਾ ਜਾਣਾ ਇੱਥੇ। ਇਹ ਬਿਲਕੁਲ ਉਹ ਇੱਕ ਜਿਹੜੀ ਐਂਟਰੀ ਪੁਆਇੰਟ ਹੈ, ਜਿੱਧਰੋਂ ਆਪਾਂ ਕੰਪਲੈਕਸ ਦੇ ਅੰਦਰ ਵੜਦੇ ਹਾਂ, ਉਹਦੇ ਬਾਹਰ ਇੱਥੇ ਬੈਰੀਕੇਟਿੰਗ ਕਰਕੇ ਇਹਨਾਂ ਨੂੰ ਰੋਕਿਆ ਗਿਆ ਇਸ ਪ੍ਰੋਟੈਸਟਰਸ ਨੂੰ ਸਾਰਿਆਂ ਨੂੰ। ਆ ਜੀ ਅਸੀਂ ਇਸ ਵੇਲੇ ਜੋ ਸ਼੍ਰੋਮਣੀ ਕਮੇਟੀ ਦਾ ਦਫ਼ਤਰ ਹੈ, ਜਿੱਥੇ ਤੇਜਾ ਸਿੰਘ ਸਮੁੰਦਰੀ ਹਾਲ ਹੈ, ਉਸ ਦੇ ਬਿਲਕੁਲ ਬਾਹਰ ਖੜੇ ਹਾਂ। ਤਾਂ ਤੁਸੀਂ ਇੱਧਰ ਦੇਖ ਲਓ ਕਿ ਜਿਹੜਾ ਐਂਟਰੀ ਪੁਆਇੰਟ ਹੈ, ਬਾਹਰ ਇੱਥੇ ਸੰਗਤਾਂ ਪ੍ਰੋਟੈਸਟ ਕਰ ਰਹੀਆਂ ਨੇ, ਅੰਦਰ ਇੱਧਰਲੇ ਪਾਸੇ ਐਸਜੀਪੀਸੀ ਦੀ ਟਾਸਕ ਫੋਰਸ ਲਾਈ ਹੋਈ ਹੈ। ਇਹ ਉਹਨਾਂ ਨੂੰ ਰੋਕਿਆ ਹੋਇਆ ਇਹਨਾਂ ਨੇ। ਪੰਜਾਬ ਪੁਲਿਸ ਦੇ ਜਵਾਨ ਵੀ ਖੜੇ ਨੇ, ਪਰ ਇੱਥੇ ਐਸਜੀਪੀਸੀ ਦੀ ਜਿਹੜੀ ਬੜੀ ਚਰਚਿਤ ਟਾਸਕ ਫੋਰਸ ਹੈ, ਉਹ ਟਾਸਕ ਫੋਰਸ ਲੱਗੀ ਹੋਈ ਹੈ ਉਹਨੂੰ ਰੋਕਣ ਵਾਸਤੇ। ਇੱਕ ਬੜਾ ਅਜਬ ਕਿਸਮ ਦਾ ਨਜ਼ਾਰਾ ਇੱਥੇ ਚੱਲ ਰਿਹਾ। ਤੇ ਇਹਨਾਂ ਦਾ ਅੱਜ ਸ਼੍ਰੋਮਣੀ ਕਮੇਟੀ ਦਾ ਇੱਥੇ ਬਜਟ ਇਜਲਾਸ ਸੀਗਾ। ਬਜਟ ਇਜਲਾਸ ਦੇ ਵਿੱਚ ਉਹ ਜਿਹੜਾ ਜਥੇਦਾਰਾਂ ਨੂੰ ਹਟਾਏ ਜਾਣ ਦਾ ਤੇ ਲਾਏ ਜਾਣ ਦਾ ਜਿਹੜਾ ਸਾਰਾ ਫੈਸਲਾ ਸੀ ਇੰਟਰਮ ਕਮੇਟੀ ਦਾ, ਉਸ ਨੂੰ ਇੱਥੇ ਪ੍ਰਵਾਨਿਤ ਹੋਣਾ ਸੀ ਉਸ ਨੇ। ਤਾਂ ਉਸ ਦੇ ਵਿਰੋਧ ਵਜੋਂ ਇੱਥੇ ਜੋ ਹਰਨਾਮ ਸਿੰਘ ਧੂੰਮਾਂ ਨੇ, ਦਮਦਮੀ ਟਕਸਾਲ ਦੇ ਮੁੱਖ ਸੇਵਾਦਾਰ ਤੇ ਸੰਤ ਸਮਾਜ ਦੇ ਵੱਲੋਂ ਇੱਕ ਕਾਲ ਦਿੱਤੀ ਗਈ ਸੀ ਪ੍ਰੋਟੈਸਟ ਦੀ, ਉਹ ਪ੍ਰੋਟੈਸਟ ਬਾਹਰ ਚੱਲ ਰਿਹਾ, ਇੱਧਰ ਟਾਸਕ ਫੋਰਸ ਲੱਗੀ ਹੋਈ ਹੈ। ਤਾਂ ਇਹ ਇੱਕ ਇੱਥੇ ਇੱਕ ਸੀਨ ਹੈਗਾ ਜੋ ਕਿ ਸ਼੍ਰੋਮਣੀ ਕਮੇਟੀ ਦਾ ਜਿਹੜਾ ਤੇਜਾ ਸਿੰਘ ਸਮੁੰਦਰੀ ਹਾਲ, ਜਿਹੜਾ ਕਿ ਮੇਨ ਦਫ਼ਤਰ ਹੈ, ਉਸ ਦਫ਼ਤਰ ਦੇ ਬਾਹਰ ਦਾ ਜਿਹੜਾ ਹੈਗਾ ਇਹ ਨਜ਼ਾਰਾ ਹੈਗਾ। ਇਹਦੇ ਸਾਹਮਣੇ ਲੰਗਰ ਹਾਲ ਹੈ, ਜਿਹੜਾ ਕਿ ਦਰਬਾਰ ਸਾਹਿਬ ਦਾ ਲੰਗਰ ਹਾਲ ਹੈ। ਤਾਂ ਤੁਸੀਂ ਦੇਖ ਸਕਦੇ ਹੋ ਇਹਦੇ ਇਸ ਟਾਈਮ ਸੰਗਤ ਨੂੰ ਵੀ ਸਮੱਸਿਆ ਆ ਰਹੀ ਹੈ। ਇਹ ਮਸਲਾ ਆਪਣੀ ਥਾਂ ਹੈ, ਪਰ ਜਿਹੜੇ ਨਾਰਮਲ ਸੰਗਤ ਹੈ, ਜਿਨ੍ਹਾਂ ਨੇ ਇੱਥੇ ਇੱਕ ਅਕੀਦਤ ਦੇ ਲਈ ਆਉਣਾ, ਜਿਹੜੇ ਕਿ ਮੱਥਾ ਟੇਕਣ ਲਈ ਸੰਗਤ ਆ ਰਹੀ ਹੈ, ਉਹ ਸੰਗਤ ਦੇ ਲਈ ਵੀ ਰਸਤਾ ਜਿਹੜਾ ਹੈਗਾ ਚਾਰੇ ਪਾਸਿਓਂ ਬੰਦ ਕੀਤਾ ਗਿਆ। ਤੋ ਇਹ ਇੱਥੇ ਜਿਹੜਾ ਮਸਲਾ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਜੋ ਗਿਆਨੀ ਰਘਬੀਰ ਸਿੰਘ, ਗਿਆਨੀ ਹਰਪ੍ਰੀਤ ਸਿੰਘ ਤੇ ਗਿਆਨੀ ਸੁਲਤਾਨ ਸਿੰਘ, ਉਹਨਾਂ ਨੂੰ ਜਿਸ ਤਰ੍ਹਾਂ ਹਟਾਇਆ ਗਿਆ ਸੀ ਤੇ ਫਿਰ ਉਸ ਤੋਂ ਬਾਅਦ ਕੁਲਦੀਪ ਸਿੰਘ ਗੜਗੱਜ ਜਿਹੜੇ ਨੇ, ਉਹਨਾਂ ਨੂੰ jathedar ਲਗਾਇਆ ਗਿਆ ਕਾਰਜਕਾਰੀ ਤੌਰ ਤੇ, ਉਹ ਸਾਰੇ ਫੈਸਲਿਆਂ ਦਾ ਵਿਰੋਧ ਕੀਤਾ ਜਾ ਰਿਹਾ। ਤਾਂ ਇਸ ਦੀ ਵਜ੍ਹਾ ਕਰਕੇ ਇੱਥੇ ਜਿਹੜਾ ਪ੍ਰੋਟੈਸਟ ਹੈ ਉਹ ਹੋ ਰਿਹਾ ਹੈਗਾ। 2 ਦਸੰਬਰ ਨੂੰ ਇਹ ਫੈਸਲੇ ਕੀਤੇ ਗਏ ਸੀ, ਜਿਸ ਦੇ ਵਿੱਚ ਉਸ ਵੇਲੇ ਦੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ, shiromani akali dal ਦੀ ਜਿਹੜੀ ਸਰਕਾਰ ਸੀ, ਉਸ ਦੇ ਵਿੱਚ ਜਿਹੜੇ ਕਿ ਹੋਮ ਮਿਨਿਸਟਰ ਸੀਗੇ ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ, ਉਹਨਾਂ ਦੇ ਬਾਰੇ ਸਖਤ ਫੈਸਲੇ ਲਏ ਗਏ ਸੀ ਸਿੰਘ ਸਾਹਿਬਾਨ ਦੇ ਵੱਲੋਂ। ਉਸ ਤੋਂ ਬਾਅਦ ਉਹਨਾਂ ਨੂੰ ਹਟਾਉਣ ਦੀ ਪ੍ਰਕਿਰਿਆ ਲਗਾਤਾਰ ਜਾਰੀ ਹੈ। ਤੋਂ ਅੰਦਰ ਇੱਕ ਇਜਲਾਸ ਚੱਲ ਰਿਹਾ, ਤਾਂ ਆਹ ਸੰਗਤ ਤੁਸੀਂ ਦੇਖ ਸਕਦੇ ਹੋ। ਇਹ ਜਿਹੜਾ ਨਜ਼ਾਰਾ ਹੈ, ਇਹ ਜਿਹੜਾ ਨਜ਼ਾਰਾ ਹੈ, ਇਸ ਚੋਂ ਸਿੱਖ ਪੰਥ ਦੀ ਜਿਹੜੀ ਹਾਲਤ ਹੈ ਉਸ ਨੂੰ ਸਮਝਿਆ ਜਾ ਸਕਦਾ ਕਿ ਕਿਸ ਢੰਗ ਦੇ ਨਾਲ ਇੱਥੇ ਜਿਹੜੀ ਹੈ ਸੰਗਤ ਜਿਹੜੀ ਹੈ ਜਾਂ ਜਿਹੜਾ ਹਾਲਾਤ ਨੇ, ਦੋ ਪਾਸੇ ਜਿਹੜੀਆਂ ਵੰਡੀਆਂ ਨੇ, ਉਹ ਤੁਹਾਨੂੰ ਬਿਲਕੁਲ ਸਪਸ਼ਟ ਜਿਹੜੀਆਂ ਨੇ ਦਿਖਦੀਆਂ ਨੇ। ਕੈਮਰਾ ਪਰਸਨ ਮਨਪ੍ਰੀਤ ਦੇ ਨਾਲ ਮੈਂ ਗੁਰਸ਼ਮਸ਼ੀਰ ਸਿੰਘ, ਅੰਮ੍ਰਿਤਸਰ।